ਜੀਂਦੇ ਜੀ ਇਹਨਾਂ ਨੇ ਨਾ ਜੇਲ੍ਹ ਹੀ ਬਣਾ ਕੇ ਰੱਖ ਦਿੱਤੀ ਸਾਡੇ ਵਾਸਤੇ। ਕੀ ਕਰਾਂ? ਹਾਏ ਹਾਏ, ਸੜ ਜਾਣ ਨਹੀਂ ਐਨਕਾਂ, ਔਂਤਰਾ ਦੋਹਰਾ ਸਿਆਪਾ ਐਨਕਾਂ ਦਾ। ਜੇ ਲਾਵਾਂ ਤੇ ਦਿਖਦਾ ਵਾ, ਉੱਥੇ ਹੀ ਰਹਿ ਗਈਆਂ ਪਈਆਂ। ਹੁਣ ਲੈਣ ਜਾਵਾਂ ਖਸਮਾਂ ਨੂੰ ਖਾਣ ਜਾ ਕੇ, ਮੈਂ ਨਹੀਂ ਹੁਣ ਦੋਹਰੇ ਜਾਣਾ ਲੈਣ। ਉਹਨੇ ਫੇਰ ਆਖਣਾ ਵਾ ਆਹ ਕੰਮ ਕਰ ਲਾ, ਆਹ ਕੰਮ ਕਰ ਲਾ। ਮੇਰੀਆਂ ਤੇ ਕਿਤੇ ਅੱਗੇ ਹੀ ਅੱਖਾਂ ਦੇ ਵਿੱਚ ਇੰਨੀ ਰੜਕ ਪੈਣ ਡਈ, ਪਾਣੀ ਵਗੀ ਜਾਣ ਡਿਆ। ਐਨਕਾਂ ਵੀ ਕਿੰਨਾ ਕੁ ਚਿਰ ਲਾ ਛੱਡੂੰਗੀ, ਇਹ ਵੀ ਔਂਤਰਾ ਸੱਲ ਹੀ ਆ ਅੱਖਾਂ ਦੇ ਵਿੱਚ। ਹੁਣ ਮੇਰਾ ਜੀ ਕਰਨ ਡਿਆ ਭੈਣ ਜੀ ਵੱਲ ਜਾਵਾਂ, ਉਹ ਸੁਰਮਚੂ ਕੱਚਦਾ ਫੇਰਾਂ ਅੱਖ ਦੇ ਵਿੱਚ ਤੇ ਖਰਿਆ ਸਾਫ਼ ਹੋ ਜੇ, ਪਤਾ ਨਹੀਂ ਕੀ ਰੜਕਦਾ ਈ ਉਹ। ਕੀ ਇਹਨਾਂ ਨੇ ਦੁਖੀ ਕਰ ਛੱਡਿਆ ਵਾ। ਇਹੋ ਜਿਹੀ ਜ਼ਿੰਦਗੀ ਨੇ ਕੋਈ ਫਾਇਦਾ ਨਹੀਂ ਜ਼ਿੰਦਗੀ ਜੀਣ ਦਾ। ਇੱਥੇ ਕਿ ਜਦੋਂ ਬੰਦਾ ਆਉਂਦਾ ਨਾ ਤੇ ਰੱਬ ਨੂੰ ਲੈ ਹੀ ਜਾਣਾ ਚਾਹੀਦਾ ਵਾ। ਕੀ ਕਰਨਾ, ਨਾਲੇ ਆਪ ਸੌਖੇ ਤੇ ਨਾਲੇ ਮਗਰ ਘਰ ਦੇ ਸੌਖੇ। ਕਿਹਦੀਆਂ ਕਿਹਦੀਆਂ ਗੱਲਾਂ ਸੁਣੇ ਬੰਦਾ। ਉਹ ਲੰਘਦੀ ਬਲਜੀਤ ਐਲੀ ਐਲੀ ਕਰਦੀ ਜਾਂਦੀ, ਮੈਂ ਮਰ ਗਈ, ਮੈਂ ਰੁੜ ਗਈ। ਹਾਏ ਹਾਏ, ਜਿਹੜੀਆਂ ਖਾਣੀਆਂ ਵਾ ਉਹ ਪਕਾਉਣੀਆਂ ਨਹੀਂ। ਕਿਤੇ ਦਹਾਂ ਦਹਾਂ ਬੰਦਿਆਂ ਦੀਆਂ ਰੋਟੀਆਂ ਪਕਾ ਕੇ ਖੜਨੀਆਂ ਚੁੱਕ ਕੇ ਸਿਰਾਂ ਤੇ, ਕਿਤੇ ਕੋਈ ਭਾਰ ਹੀ ਨਹੀਂ ਹੁੰਦਾ। ਹਾਏ, ਛੱਡ ਮਨਾ ਪਿਛਲੀਆਂ ਗੱਲਾਂ ਨੂੰ, ਹੁਣ ਵੇਖ ਸਮਾਂ ਕੀ ਚੱਲਣ ਡਿਆ ਵਾ। ਡਿੱਗ ਡਿੱਗ ਪੈਣ ਡਈ, ਹੁਣ ਭੈਣ ਜੀ ਦੇ ਘਰ ਤੱਕ ਪਹੁੰਚ ਜਾਵਾਂ ਤੇ ਤਾਂ ਵਾਂ। ਇੱਕ ਬੂਹਾ ਹੀ ਖੋਲ ਛੱਡਦੀ ਆਏ ਵੀ ਕਿੱਧਰ ਨੂੰ ਕੋਈ ਜਾਂਦਾ ਤੇ ਕਿੱਧਰ ਨੂੰ ਨਹੀਂ, ਬਿੱਲੀ ਵਾਂਗੂ ਝਾਕਦੀ ਰਹਿੰਦੀ ਲੈ ਵੀ।
ਵੀਰਾ। ਦਵਿੰਦਰਾ, ਦਵਿੰਦਰਾ,
ਹਾਏ
ਦਵਿੰਦਰਾ।
ਹਾਏ ਰੱਬਾ,
ਆ ਫੜੀ ਫੜੀ ਆ ਮੰਜਾ ਇਹਨੂੰ ਤੂੰ ਡਿਆ ਸੀ।
ਕੀ ਹੋ ਗਿਆ?
ਆ ਮੰਜਾ ਇਹਨੂੰ ਤੂੰ ਡਿਆ ਸੀ।
ਹਾਏ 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 ਰੱਬਾ,
ਤੂੰ ਇਹ ਨਹੀਂ ਗਿਆ।
ਸਾਡੀ ਮਿੱਟੀ ਪਲੀਤ ਕਰਤੀ ਇਹਨਾਂ ਨਿਆਣਿਆਂ ਨੇ ਰਲ ਮਿਲ ਕੇ। ਇੱਥੇ ਕਿਉਂ ਆਏ ਤੁਸੀਂ? ਹਾਏ ਹਾਏ ਰੱਬਾ, ਮੈਨੂੰ ਵੀ ਸੁੱਟ ਦੇਣਾ ਲੱਗਦਾ ਨਾਲ ਹੀ।
ਹਾਏ, ਹੁਣ ਮੈਂ ਪਾਣੀ ਕਿੱਦਾਂ ਲੈਣ ਜਾਵਾਂ? ਪਾਣੀ ਪੀਣਾ ਵਾ?
ਨਹੀਂ, ਪਾਣੀ ਨਹੀਂ ਪੀਣਾ।
ਕੀ ਹੋਇਆ ਵਾ? ਤੁਸੀਂ ਇੱਥੇ ਧੁੱਪੇ ਪਏ ਆ।
ਮੈਂ ਕੀ ਕਰਾਂ, ਮੈਂ ਕਿੱਥੇ ਚਲ ਜਾ?
ਹਾਏ ਹਾਏ, ਚਾਰ ਵੱਜ ਗਏ ਆ, ਚਾਹ ਬਣਾ ਕੇ ਰੱਖੀ ਆ। ਆ ਬੁੱਢੇ ਨੂੰ ਚੰਗਾ ਭਲਾ ਪਤਾ ਵਾ, ਇਹ ਵੇਲੇ ਬੰਦਾ ਚਾਹ ਪਵਾ ਕੇ ਲੈ ਜੇ, ਅਗਲੇ ਨੂੰ ਤੰਗੀ ਦੇਣੀ ਹੁੰਦੀ ਆ। ਵੇਖਾਂ ਭਲਾ ਇੱਧਰ ਨਾ ਹੋਵੇ। ਹਾਏ ਮੈਂ ਮਰ ਜਾ, ਵੇ ਕਿੱਦਾਂ ਇਹਨਾਂ ਦੇ ਦਾਅ ਲੱਗੇ ਆ, ਕਿੱਦਾਂ ਹੰਸਾਂ ਦੀ ਜੋੜੀ ਇਕੱਠੀ ਹੋ ਕੇ ਬੈਠੀ ਆ। ਚਾਹਾਂ ਦੀ ਤੀਹ ਕਿੱਥੋਂ ਲੱਗ ਜਾਣੀ ਆ? ਜੇ ਕਿਤੇ ਬੁੱਢਾ ਕੱਲਾ ਹੁੰਦਾ ਨਾ, ਹੁਣ ਨੂੰ ਚਾਹ ਲੈਣ ਆ ਵੀ ਜਾਣਾ ਸੀ। ਹੁਣ ਤੇ ਬੁੱਢੀ ਦੇ ਦਰਸ਼ਨ ਹੋਣ ਡਏ ਆ ਨਾ, ਹੁਣ ਚਾਹ ਦਾ ਤੇ ਚੇਤਾ ਭੁੱਲ ਗਿਆ ਵਾ। ਮੈਂ ਕਹਿੰਨੀ ਹੱਦ ਹੋ ਗਈ ਆ, ਘਰ ਇਹਨਾਂ ਨੂੰ ਮੌਕਾ ਨਹੀਂ ਮਿਲਦਾ ਗੱਲ ਕਰਨ ਦਾ, ਤੇ ਇੱਥੇ ਚੋਰੀ ਚੋਰੀ ਗੱਲਾਂ ਕਰਨ ਡਏ ਆ।
ਕਿੱਥੇ ਜਾਵਾਂ?
ਹਾਏ, ਜੇ ਮੈਂ ਇਹਨੂੰ ਨਾ ਲੰਘਦੀ ਤੇ ਇੱਥੇ ਭਾਵੇਂ ਜੋ ਮਰਜ਼ੀ ਤੁਹਾਨੂੰ ਹੋ ਜਾਂਦਾ।
ਚਲੋ ਚੰਗਾ ਹੀ ਹੋ ਜਾਂਦਾ ਤੇ ਮੈਂ ਛੁੱਟ ਜਾਂਦਾ।
ਤੇ ਉਹਦਾ ਬੁੱਢੜੀ ਕਹਿੰਦੀ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਆ ਉੱਥੇ ਤੱਕ ਪਹੁੰਚ ਗਈ ਆ ਤੁਰ ਕੇ। ਜਾ ਕਿਤੇ ਇਹ ਆਖ ਦੋ ਨਿਆਣੇ ਕਿਤੇ ਥ- ਸੜਕ ਤੋਂ ਫੜ ਲਿਆਓ, ਆਖਣਗੇ ਸਾਡੇ ਕੋਲ ਤੁਰਿਆ ਹੀ ਨਹੀਂ ਜਾਂਦਾ, ਸਾਡੇ ਤੇ ਸਾਹ ਫੁੱਲਦੇ ਆ। ਤੇ ਏਦਾਂ ਨਹੀਂ ਇਹਨਾਂ ਦੇ ਸਾਹ ਫੁੱਲਦੇ। ਵੇਖ ਕਿੱਦਾਂ ਚੁਗਲੀਆਂ ਤੇ ਚੁਗਲੀਆਂ ਹੋਣ ਡਈਆਂ। ਹੁਣ ਲਾਗੇ ਭਾਂਡੇ ਪਏ ਆ ਨਾ, ਮਾਤਾ ਨੇ ਇਹਦੇ ਤੇ ਟਿੱਪਣੀਆਂ ਕਰੀ ਜਾਣੀਆਂ ਵਾ। ਐਵੇਂ ਗਲਤੀ ਹੋ ਗਈ, ਭਾਂਡੇ ਚੁੱਕ ਲਿਆਉਣੇ ਚਾਹੀਦੇ ਸੀ।
ਹਾਏ ਹਾਏ, ਵਾਹਿਗੁਰੂ ਆਖੋ, ਏਦਾਂ ਦੀਆਂ ਗੱਲਾਂ ਕਿਉਂ ਕਰਦੇ ਆ? ਮੇਰਾ ਤੇ ਤੁਹਾਡੇ ਨਾਲ ਹੀ ਜਹਾਨ ਵਸਦਾ ਵਾ।
ਉਹ ਜਾਨ ਤੇ ਵਸਦਾ, ਇੱਕ ਦੂਜੇ ਨਾਲ ਗੱਲ ਤੇ ਕਰਨ ਨਹੀਂ ਦਿੰਦੇ। ਤੂੰ ਉਧਰ ਪਈ ਰਹਿਨੀ ਆ, ਮੈਂ ਇੱਧਰ ਪਿਆ ਰਹਿੰਦਾ।
ਚੱਲ ਕੋਈ ਨੀ, ਇੱਕ ਦੂਜੇ ਨੂੰ ਵੇਖ ਕੇ ਜੀਂਦੇ ਆ ਨਾ।
ਕੀ ਕਰਨਾ?
ਪਰ ਮੈਨੂੰ ਇਹ ਦੱਸੋ, ਸੱਟ ਤੇ ਨਹੀਂ ਲੱਗੀ ਤੁਹਾਨੂੰ?
ਨਹੀਂ, ਸੱਟ ਨਹੀਂ ਲੱਗੀ।
ਹਾਂ।
ਆ ਪੀੜ ਕਰਦਾ ਗੋਡਾ ਉਹਦਾ, ਚੱਲ ਕੋਈ ਨਹੀਂ, ਜੋ ਠੀਕ ਆ, ਕੋਈ ਨਹੀਂ।
ਹਾਂ, ਹਾਏ, ਹੁਣ ਮੇਰੀ ਤੇ ਇੰਨਾ ਵੀ ਮੈਨੂੰ ਹੁਕਮ ਨਹੀਂ ਹੈਗਾ ਕਿ ਮੈਂ ਉੱਥੋਂ ਤੇਲ ਲਿਆ ਕੇ ਤੁਹਾਡੇ ਗੋਡੇ ਤੇ ਮਲਦਾ।
ਕੋਈ ਨਹੀਂ, ਕੋਈ ਨਹੀਂ, ਨਹੀਂ ਲਿਆਉਣਾ, ਕੋਈ ਗੱਲ ਨਹੀਂ ਕਰਨੀ। ਤੂੰ ਇਹ ਆ, ਤੂੰ ਤੂੰ ਰੋਟੀਆਂ ਖਾਣੀਆਂ ਦੋ ਦੋ ਮੈਂ ਖਾਣੀਆਂ, ਕੋਈ ਨਹੀਂ, ਤੂੰ ਕਰੀ ਜਾ। ਇਹ ਆ ਵੀ
ਹਾਏ, ਅਸੀਂ ਏਦਾਂ ਆਂਦੇ ਹੁੰਦੇ ਕਿ ਵਿਛੜੇ ਹੀ ਮਰ ਜਾਂਗੇ ਆਪਾਂ। ਆ ਕਿੱਦਾਂ ਮੈਂ ਤੇ ਸੁਰਮਚੂ ਲੈਣ ਚੱਲੀ ਸੀ ਭੈਣ ਜੀ ਵੱਲ, ਮੇਰੇ ਕਿਤੇ ਅੱਖਾਂ ਨਹੀਂ ਉੱਗਣ ਡਈਆਂ।
ਕੋਈ ਨਹੀਂ। ਨਹੀਂ, ਉਹ ਸੁਰਮ ਚੁੰਮ ਨਹੀਂ ਤੈਨੂੰ ਲਿਆਣ ਕੇ ਦਿੰਦੇ।
ਹਾਏ, ਮੈਂ ਤੇ ਪਤਾ ਨਹੀਂ ਕਿੱਦਾਂ ਨਿਕਲੀ ਬਾਹਰ, ਐਨਕ ਅੰਦਰੇ ਹੀ ਰਹਿ ਗਈ।
ਹਮ।
ਔਂਤਰਾ ਅੱਖਾਂ ਨੂੰ ਸਿਆਪਾ ਐਨਕਾਂ ਦਾ ਵੀ ਬੜਾ ਤਗੜਾ ਹੀ ਉਹ। ਇਹ ਹੁਣ ਕਿਤੇ ਚੇਤਾ ਭੁੱਲ ਜੇ ਤੇ ਮੇਰੇ ਕੋਲ ਤੇ ਉਸੇ ਵੇਲੇ ਲੈਣ ਨਹੀਂ ਜਾਇਆ ਜਾਂਦਾ।
ਆ ਐਨਕਾਂ ਲਾ ਕੇ ਤੁਰਿਆ ਕਰ। ਤੂੰ ਡਿੱਗ ਪਈ ਨਾ ਤੇ ਉੱਠਿਆ ਨਹੀਂ ਉਹ ਤੇਰੇ ਕੋਲ ਜਾਣਾ, ਤੇ ਨਾ ਤੈਨੂੰ ਕਿਸੇ ਨੇ ਆਵਾਜ਼ ਦੇਣੀ ਓ। ਹਾਂ,
ਆਜੋ ਚੱਲੀਏ ਘਰ ਨੂੰ, ਮੈਂ ਤੁਹਾਨੂੰ ਬਾਹੋਂ ਫੜ ਕੇ ਲੈ ਜਾਨੀ ਆ।
ਤੂੰ ਕੋਈ ਨਹੀਂ ਜਾ, ਮੁੜ ਕੇ ਐਵੇਂ ਗੁੱਸੇ ਹੋਣਗੇ।
ਇਹ ਪਤਾ ਨੀ ਕਿੱਥੇ ਗਈ ਉਹ। ਲੈ ਵੇਖਣ ਕੰਧ ਵੱਲ।
ਕੰਧ ਵੱਲ ਕੀ ਵੇਖਣਾ ਵਾ? ਚਾਹ ਦਾ ਟਾਈਮ ਹੋਇਆ ਸੀ, ਚਾਰ ਵੱਜ ਗਏ ਆ। ਉਹ ਸਾਡੇ ਫੇਰੇ ਮਰਵਾਉਣੇ ਆ, ਸਾਡੇ ਗੋਡੇ ਥਕਾਉਣੇ ਆ। ਆਓ ਵੇਲੋ ਹੰਸਾ ਦੀ ਜੋੜੀ ਇਕੱਠੀ ਹੋ ਕੇ ਬੈਠੀ ਆ। ਆ ਤੁਹਾਡੀ ਮਾਂ ਤੇ ਤੁਹਾਡਾ ਪਿਓ।
ਤੇ ਫਿਰ ਕੀ ਹੋ ਗਿਆ ਬੈਠੇ ਇੱਥੇ? ਪਤੀ ਪਤਨੀ ਆ, ਬਹਿਣਾ ਹੀ ਆ, ਇਹੋ ਆਸਰਾ ਇੱਕ ਦੂਜੇ ਨੂੰ ਉਹਨਾਂ ਦਾ ਹੁਣ।
ਸਾਰੀ ਉਮਰ ਇਕੱਠੇ ਹੀ ਬੈਠੇ ਆ, ਹੁਣ ਜੇ ਵੱਖੋ ਵੱਖ ਕਰ ਹੀ ਦਿੱਤਾ ਤੇ ਵੱਖੋ ਵੱਖ ਰਹਿਣ। ਉਹ ਜਦੋਂ ਇਕੱਠੇ ਹੋ ਜਾਂਦੇ ਆ ਨਾ, ਲੜਾਈਆਂ ਪਾਉਂਦੇ ਆ ਸਾਡੀਆਂ ਆਪਸ ਵਿੱਚ।
ਓਏ ਉਹ ਟਾਈਮ ਲੰਘ ਗਿਆ ਲੜਾਈਆਂ ਪਾਉਣ ਵਾਲਾ, ਹੁਣ ਹੁਣ ਬਿਰਧ ਹੋ ਗਏ ਆ, ਉਹਨਾਂ ਦੀ ਮੱਤ ਹੋ ਗਈ ਨਿਆਣਿਆਂ ਵਾਲੀ ਹੁਣ।
ਨਿਆਣਿਆਂ ਵਾਲੀ ਮੱਤ ਹੋ ਗਈ ਤੇ ਤਾਂ ਹੀ ਇਹਨਾਂ ਨੂੰ ਵੱਖੋ ਵੱਖ ਰੱਖੀਦਾ ਵਾ। ਉਹ ਕਿਤੇ ਨਾ ਕਿਤੇ ਚੂਲ ਲਾ ਦਿੰਦੇ ਆ। ਆ ਨਾਲੇ ਮੰਮੀ ਮੰਮੀ ਤਾਂ ਸਾਡੇ ਬੁੱਢੇ ਨੂੰ ਉਧਰਾਂ ਵਿਗਾੜਦੀ ਰਹਿੰਦੀ ਆ। ਆ ਜਿਹੜਾ ਮਾੜਾ ਮੋਟਾ ਤੇ ਨੱਕਾ ਨੁੱਕਾ ਮੋੜਦਾ ਨਾ, ਉਹ ਵੀ ਉਹਨੇ ਮੋੜਨੋਂ ਹਟ ਜਾਣਾ।
ਚੱਲ ਕੋਈ ਨੀ, ਤੂੰ ਏਦਾਂ ਕਰ, ਜੇ ਚਾਹ ਬਣੀ ਤੇ ਲੈ ਪਾ ਕੇ ਫੜਾ ਦੇ, ਮੈਂ ਉੱਥੇ ਫੜਾ ਆਉਣਾ।
ਉਹ ਕੋਈ ਗੱਲ ਨਹੀਂ, ਮੈਂ ਆਪੇ ਫੜਾਉਂਗੀ। ਉਹ ਮਾਈ ਨੂੰ ਪਤਾ ਤੇ ਲੱਗੇ ਵੀ ਮੈਂ ਚਾਹ ਫੜਾਉਣ ਆਉਣੀ ਆ। ਉਹ ਤੁਸੀਂ ਫੜਾਉਣ ਚੱਲ ਗਏ ਨਾ, ਫੇਰ ਆਖਣਾ ਘਲਾਤਾ ਤੈਨੂੰ ਤੇ ਦੋ ਵੱਧ ਲਾ ਕੇ ਦੱਸਣੀਆਂ ਤੁਹਾਨੂੰ।
ਉਹ ਚੰਗਾ ਬਾਬਾ, ਆਪ ਹੀ ਫੜਾਇਆ ਫਿਰ ਜਾ ਕੇ। ਤੇ ਮਾਤਾ ਵਾਸਤੇ ਵੀ ਲੈ ਜੀ ਕੱਪ ਭਰ ਕੇ।
ਫੜਾਉਣ ਲੱਗੀ ਆ। ਚੰਗਾ।
ਆਹੋ, ਇਹ ਨਾ ਕਿ ਬਾਪੂ ਕੱਲੇ ਵਾਸਤੇ ਲੈ ਜੀ।
ਆਹੋ, ਮਾਤਾ ਵਾਸਤੇ ਮੈਂ ਬਣਾਈ ਬੜੀ ਆ ਨਾ ਚਾਹ, ਇੱਕੋ ਕੱਪ ਚਾਹ ਦਾ ਬਣਾਵਾ, ਇੱਕੋ ਖਾਣਾ ਵਾ।
ਮੈਂ ਤੁਹਾਨੂੰ ਬਾਹੋਂ ਫੜ ਕੇ ਲੈ ਜਾਨੀ ਆ।
ਵਾਹ ਵਾਹ ਵਾਹ, ਹੁਣ ਬਾਹਾਂ ਫੜਨ ਦੀ ਕਮੀ ਰਹਿ ਗਈ ਸੀ, ਹੁਣ ਮਾਤਾ ਬਾਂਹ ਵੀ ਫੜ ਲਾ। ਅੱਗੇ ਘੱਟ ਜਲੂਸ ਤੂੰ ਹੀ ਕਢਾਇਆ ਵਾ।
ਉਹ ਪੁੱਤ,
ਹੰਸਾ ਦੀ ਜੋੜੀ ਇੱਥੇ ਬੈਠੀ ਆ।
ਉਹ ਬਹਿਣਾ ਬੂਣਾ ਕੀ ਆ, ਮੈਂ ਡਿੱਗ ਪਿਆ, ਮੰਜੀ ਖਿੱਚਦਾ ਇੱਥੇ ਡਿੱਗ ਪਿਆ, ਮੇਰੇ ਸੱਟ ਲੱਗ ਗਈ ਤੇ ਮੈਂ ਆਵਾਜ਼ਾਂ ਬੜੀਆਂ ਰਘਬੀਰ ਨੂੰ ਮਾਰੀਆਂ, ਆਵਾਜ਼ ਨਹੀਂ ਕਿਸੇ ਨੇ ਦਿੱਤੀ। ਇਹਨੇ ਕਿਤੇ ਆਵਾਜ਼ ਸੁਣ ਲਈ ਮੇਰੀ, ਪਤਾ ਨਹੀਂ ਕਿੱਧਰ ਚੱਲੀ ਸੀ ਇਹ।
ਪਤਾ ਨੀ ਕੀ ਹਿਸਾਬ ਕਿਤਾਬ ਆ, ਮਾਤਾ ਬੜੀ ਛੇਤੀ ਆਵਾਜ਼ਾਂ ਸੁਣਦੀ ਆ। ਹੈ ਸਾਨੂੰ ਪਤਾ ਨੀ ਕਿਉਂ ਨੀ ਸੁਣੀ। ਮਾਸਾ ਉੱਚੀ ਮਾਰ ਲੈਂਦਾ ਬਾਪੂ, ਫੇਰ ਹੀ ਸੁਣਦੀ।
ਪੁੱਤ, ਮੈਂ ਬੜੀਆਂ ਉੱਚੀ ਆਵਾਜ਼ਾਂ ਮਾਰੀਆਂ, ਇਹ ਆ ਵੀ ਤੁਹਾਨੂੰ ਆਵਾਜ਼ ਨਹੀਂ ਸੁਣੀ, ਪਰ ਮੇਰਾ ਜੀਵਨ ਸਾਥੀ ਆ, ਇਹਨੂੰ ਫਿਰ ਵੀ ਆਵਾਜ਼ ਮੇਰੀ ਸੁਣ ਲਈ।
ਚੁੱਪ ਕਰੋ,
ਸਾਰੀ ਉਮਰ ਜੀਵਨ ਸਾਥੀ ਨੂੰ ਰੋਂਦਾ ਰਿਹਾ।
ਚੁੱਪ ਕਰੋ, ਇਹਨਾਂ ਨਾਲ ਹੱਥੋਂ ਵਾਰੇ ਨਹੀਂ ਆਇਆ ਜਾਣਾ।
ਚੁੱਪ ਕਰ ਜਾ
ਆ ਲੈ ਫੜ ਬਾਪੂ ਚਾਹ ਪੀ, ਤੈਨੂੰ ਵੀ ਪਤਾ ਵਾ ਵੀ ਚਾਹ ਦਾ ਟਾਈਮ ਹੋਇਆ, ਬੰਦਾ ਆਣ ਕੇ ਤੇ ਚਾਹ ਹੀ ਫੜ ਲੈਂਦਾ।
ਤੇ ਆ ਜਾ।
ਇੰਨੇ ਫੇਰੇ ਮੈਂ ਭੱਜਦੇ ਆ, ਪਹਿਲਾਂ ਮੈਂ ਰੋਟੀ ਫੜਾ ਕੇ ਗਈ, ਹੁਣ ਮੈਂ ਚਾਹ ਫੜਾਉਣ ਆਈ। ਕਦੋਂ ਦੀ ਮੈਂ ਡੀਕਣ ਡਈ ਵੀ ਹੁਣ ਆਜੂ ਹੁਣ ਆਜੂ, ਹੱਦ ਹੋ ਗਈ। ਮੈਂ ਕਹਿੰਨੀ ਆ ਚਾਰ ਵੱਜਣ ਡੇ ਤੇ ਮੈਂ ਹੋਰ ਵੀ ਕੋਈ ਕੰਮ ਕਰਨਾ ਹੁੰਦਾ ਵਾ।
ਚੱਲ ਕੋਈ ਨੀ ਪੁੱਤ, ਕਰ ਲੈ ਜਿਹੜਾ ਕੰਮ ਤੂੰ ਕਰਨਾ।
ਨਾਲੇ ਕਿੱਦਾਂ ਵੇ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਆ, ਏਦਾਂ ਸੋਹਣੇ ਲੱਗੀਦਾ ਵਾ ਦੱਸ।
ਚਾਹ ਪੀਣੀ ਆ? ਆ ਚਾਹ ਪੀ ਲੈ, ਤੂੰ ਪੀ ਲੈ।
ਨਹੀਂ, ਮੈਂ ਨਹੀਂ।
ਬਾਪੂ ਮੈਂ ਤੇਰੇ ਜੋਗੀ ਬਣਾਈ, ਤੂੰ ਪੀ, ਆਪੇ ਉਧਰੋਂ ਮਿਲ ਜਾਣੀ ਇਹਨੂੰ, ਬਥੇਰੀ ਬਣਾਈ ਹੋਣੀ ਆ।
ਨਹੀਂ ਪੀ ਲੈ।
ਨੀ ਭੈਣਾ, ਗੋਡੇ ਨਾਲ ਗੋਡਾ ਅਸੀਂ ਕੋਈ ਨਹੀਂ ਜੋੜਿਆ। ਹਾਂ, ਅਸੀਂ ਤੇ ਕਿਤੇ ਸ਼ਰਮਾਂ ਵਾਲੇ ਹਾਂ, ਇੰਨੀ ਸ਼ਰਮ ਆਉਂਦੀ ਹੁੰਦੀ ਸੀ ਕਿਤੇ ਕਿਸੇ ਦੇ ਹੁੰਦਿਆਂ ਅਸੀਂ ਕਿਤੇ ਇੱਕੋ ਮੰਜੇ ਤੇ ਨਹੀਂ ਕਦੀ ਬੈਠੇ।
ਤਾਇਓ ਮਾਤਾ ਕਸਰਾਂ ਕੱਢ ਲਈਆਂ ਈ ਹੁਣ, ਤਾਇਓ ਕਸਰਾਂ ਕੱਢ ਲਈਆਂ ਵਾ ਵੀ ਹੁਣ ਬਹਿ ਜਾਨੀ ਲਾਗੇ ਜਾ ਕੇ।
ਹਾਏ ਨੀ, ਇੰਨਾ ਨਾ ਕੁਫਰ ਤੋਲ, ਇੰਨਾ ਜ਼ਹਿਰ ਨਾ ਘੋਲ, ਆ ਗੱਲਾਂ ਨੀ ਤੈਨੂੰ ਸੋਭਦੀਆਂ ਧੀਏ। ਮੈਂ ਤਾਂ ਚੱਲੀ ਹਾਂ ਭੈਣ ਜੀ ਘਰ ਸੁਰਮਚੂ ਲੈਣ, ਮੈਂ ਨਾ ਆਉਂਦੀ, ਇਹਨਾਂ ਨੇ ਮੁੱਕ ਜਾਣਾ ਹੀ ਇੱਥੇ ਹੀ। ਹਾਏ ਰੱਬਾ,
ਐਵੇਂ ਮਾਤਾ ਏਦਾਂ ਦੀਆਂ ਗੱਲਾਂ ਨਾ ਕਰ, ਉਹ ਜੋ ਕਿਸਮਤ 'ਚ ਲਿਖਿਆ ਨਾ ਉਹੋ ਹੀ ਮਿਲਣਾ ਵਾ। ਨਾਲੇ ਬਾਪੂ ਆ ਕੱਪੜੇ ਵੀ ਕਿੰਨੇ ਗੰਦੇ ਕੀਤੇ ਆ, ਅੱਜ ਬੱਚੇ ਚ ਹੰਗਾਲ ਕੇ ਤੇ ਫੇਰ ਆਈ ਉੱਥੇ। ਆ ਇੰਨੇ ਗੰਦੇ ਕੱਪੜੇ ਅੰਦਰ ਲੈ ਕੇ ਨਾ ਇਹ ਸਰਫ ਸਾਬਣ ਬੜੇ ਲੱਗਦਾ ਈ ਓ।
ਹਾਏ ਨੀ।
ਕੋਈ ਨਹੀਂ ਪੁੱਤ, ਮੈਂ ਮੈਂ ਧੋ ਕੇ ਲੈ ਕੇ ਆਉਂਗਾ।
ਹੁਣ ਤੇ ਛੱਤੀ ਘੰਟੇ ਲਾਤੇ ਗੱਲ ਕਰਨ ਨੂੰ। ਬੰਦਾ ਭਾਂਡੇ ਹੀ ਉੱਥੇ ਰੱਖ ਆਉਂਦਾ ਵਾ, ਡੀਕਦੇ ਰਹਿਣਾ ਹੋਣਾ ਹੁੰਦਾ ਵਾ ਵੀ ਕੋਈ ਹੁਣੇ ਵੀ ਆਜੂ, ਹੁਣ ਵੀ ਆਜੂ। ਦਸ ਗੋਡਿਆਂ 'ਚ ਕਿਹੜਾ ਪਾਣੀ ਪਿਆ ਵਾ? ਹੁਣ ਤੋਂ ਹੀ ਜੇ ਬਹਿ ਗਏ ਨਾ ਤੇ ਮੰਜੇ ਤੇ ਕਿਸੇ ਨੇ ਨੀ ਸਾਂਭਣਾ।
ਚੱਲ ਅੱਛਾ ਪੁੱਤ, ਕੋਈ ਨਹੀਂ, ਜਿੰਨੀ ਸਾਡੀ ਰੱਬ ਨੇ ਲਿਖੀ ਅਸੀਂ ਓਨੀ ਭੋਗ ਕੇ ਹੀ ਜਾਣਾ ਵਾ।
ਉਹ ਬਾਪੂ ਲਿਖੀ ਦੀ ਨੀ ਗੱਲ ਕਰਨ ਡਈ, ਥੋੜਾ ਬਹੁਤਾ ਨਾ ਆਪਣੇ ਸਰੀਰ ਨੂੰ ਹਿਲਾਇਆ ਕਰੋ, ਫੇਰ ਹੀ ਸਰੀਰ ਚੱਲਦਾ ਰਹਿੰਦਾ ਵਾ।
ਨਹੀਂ,
ਜਦੋਂ ਬਹਿ ਹੀ ਜਾਣਾ ਬਹਿ ਹੀ ਜਾਣਾ, ਆਖਣਾ ਸਾਡੇ ਕੋਲ ਹਿੱਲਿਆ ਹੀ ਨਹੀਂ ਜਾਂਦਾ, ਤੇ ਫਿਰ ਕਿੱਥੋਂ ਹਿੱਲਿਆ ਜਾਣਾ?
ਆਹ ਵੇਖੋ, ਸ਼ਾਬਾਸ਼ ਏ ਤੁਹਾਡੇ, ਤੁਸੀਂ ਸਾਨੂੰ ਬਹੁਤ ਸਾਂਭਣ ਡਏ ਆ, ਅਸੀਂ ਤੇ ਤੁਹਾਡਾ ਦੇਣ ਨਹੀਂ ਦੇ ਸਕਦੇ।
ਪੁੱਤ ਕੋਈ ਨਹੀਂ ਦਵਿੰਦਰ, ਕੋਈ ਗੱਲ ਨਹੀਂ, ਏਦਾਂ ਵਾ ਕੋਈ ਨਹੀਂ, ਇਹ ਰੋਟੀ ਪਾਣੀ ਸਾਨੂੰ ਦੇਣ ਦੇ ਆ ਤੇ ਲੀੜੇ ਚਲੋ ਮਿਲ ਜਾਂਦੇ ਧੋਤੇ ਧਵਾਏ, ਚਲੋ ਠੀਕ ਆ, ਜਿੱਦਾਂ ਦੇ ਮਿਲਦੇ ਠੀਕ ਆ, ਵਧੀਆ ਏਦਾਂ ਹੀ ਆ।
ਤੇ ਸੱਚੀ ਗੱਲ ਆ ਮਾਤਾ, ਦੇਣ ਦੇ ਵੀ ਨੀ ਸਕਦੇ, ਰੋਟੀ ਪਾਣੀ ਪੁੱਛਣ ਡੇ, ਲੀੜਾ ਕੱਪੜਾ ਧੋ ਕੇ ਦੇਣ ਡਏ ਆ।
ਹੁਣ ਉਹ ਵੀ ਨਿਆਣਿਆਂ ਸਿਆਣਿਆਂ ਵਾਲੀਆਂ ਵਾ, ਉਹ ਵੀ ਕੀ ਕਰਨ, ਤੂੰ ਵੀ ਚੁੱਪ ਕਰ ਜਾ, ਕੋਈ ਗੱਲ ਨਹੀਂ, ਤੂੰ ਕੋ ਤੂੰ ਨਹੀਂ ਗੱਲ ਕਰਨੀ ਕੋਈ।
ਚੱਲ ਬਾਪੂ, ਮਾਤਾ ਨੇ ਵੈਸੇ ਤੈਨੂੰ ਸਿਖਾਲਦੀ ਰਹਿਣਾ ਵਾ। ਚੱਲ ਆ ਗਾ ਆਪਣੇ ਪਾਸੇ ਵੱਲ, ਆ ਦੋ ਕੁ ਆਪਣੇ ਕੱਪੜੇ ਹੰਗਾਲ ਆਈ।
ਚੱਲ ਮੈਂ ਹੰਗਾਲ ਕੇ ਲੈ ਆਉਣਾ, ਕੋਈ ਨਹੀਂ।
ਹਾਂ।
ਚੱਲ ਆ ਲੈ ਪੀ ਲੈ ਚਾਹ ਪੀ ਲਾ।
ਹਾਏ, ਮੈਂ ਨੀ ਪੀਣੀ ਆ, ਪਾਪੜ ਨੇ ਤੇ ਮੇਰੇ ਢਿੱਡ ਚੋਂ ਕੱਢ ਲੈਣੀ ਆ।
ਉਹ ਵੇਖਣ ਡਈ ਆ, ਪੀ ਲਾ ਦੋ ਘੁੱਟ।
ਨਹੀਂ, ਮੈਂ ਨੀ ਪੀਣੀ।
ਚੱਲ ਦੋ ਘੁੱਟ ਪੀ ਲਾ, ਦੋ ਘੁੱਟ ਪੀ ਲਾ, ਹੋਰ ਪੀ ਲਾ, ਹੋਰ ਪੀ ਲਾ।
ਹਾਏ, ਇਹ ਨੀ ਚੰਗੀ ਚਾਹ, ਇਹ ਤੇ ਪੰਗਲ ਪਾਣੀ ਨਿਰਾ ਈ, ਮੈਂ ਨੀ ਪੀਣੀ।
ਕਿਉਂ? ਮੈਨੂੰ ਤੇ ਹੁਣ ਢਿੱਡ ਨੂੰ ਝੁਲਸਾ ਤੇ ਦੇਣਾ ਹੀ ਪੈਣਾ, ਮੈਂ ਤੇ ਜਿੱਦਾਂ ਦੀ ਹੋਊ ਪੀਣੀ ਪੈਣੀ।
ਹਾਏ ਰੱਬਾ, ਮੇਰੀ ਸੁਣੋ ਗੱਲ, ਆ ਜਿਹੜੇ ਭਾਂਡੇ ਲੈ ਕੇ ਗਈ, ਰੋਟੀ ਇਹਨਾਂ 'ਚ ਖਾਧੀ ਆ?
ਇਹਨਾਂ ਦੀ ਖਾਣੀ, ਹੋਰ ਹੋਰ ਕਾਹਦੀ ਖਾਣੀ?
ਸੜ ਗਈ ਕਿਸਮਤ। ਜਦੋਂ ਆਪਣੇ ਮੁੰਡਿਆਂ ਨੂੰ ਅਸੀਂ ਰੋਟੀਆਂ ਦਿੰਦੇ ਹਾਂ ਨਾ, ਕਿਤੇ ਕਿੱਦਾਂ ਪਰੋਸ ਪਰੋਸ ਕੇ, ਇਹਨਾਂ ਨਾਲ ਉੱਤੇ ਘਿਓ ਰੱਖ ਰੱਖ ਕੇ, ਪੁੱਤ ਵੱਡੇ ਹੋ ਜੋ, ਵੱਡੇ ਹੋ ਜੋ, ਵੱਡੇ ਹੋ ਗਏ, ਆ ਮੁੱਲ ਪਾਇਆ ਸਾਡਾ।
ਦੰਦਰ ਜਦੋਂ ਚੌਂਕੇ 'ਚ ਬੈਠਿਆਂ ਤੂੰ ਲਾਉਂਦੀ ਸੀ ਰੋਟੀਆਂ, ਮੈਂ ਨਹੀਂ ਇਹਨਾਂ ਨੂੰ ਉੱਚੀਆਂ ਪੀੜ੍ਹੀਆਂ ਦੇ ਉੱਚੇ ਬਹਿ ਕੇ ਖਾਣਗੇ, ਇਹ ਰੋਟੀ ਜ਼ਿਆਦੀ ਖਾਣਗੇ ਤੇ ਵਧੀਆ ਜ਼ਿਆਦਾ ਘਿਓ ਪਾ ਇਹਨਾਂ ਨੂੰ, ਜ਼ਿਆਦਾ ਦਹੀਂ ਦੇ, ਇਹ ਛੇਤੀ ਜਵਾਨ ਹੋ ਜਾਣਗੇ। ਕੱਲ ਨੂੰ ਇਹਨਾਂ ਨੇ ਸਾਡਾ ਸਹਾਰਾ ਬਣਨਾ ਹੀ ਓ।
ਆਇਓ ਬਣੇ ਸਹਾਰਾ ਤੁਹਾਡਾ। ਬਸ ਇਹੋ ਜੀ ਚਾਹ ਪੀਣ ਖਣੋ ਕੀ ਥੁੜਿਆ ਵਾ।
ਤੇ ਕੀ ਕਰਨਾ ਵਾ,
ਬਿਮਾਰ ਹੋਣਾ ਤੁਸੀਂ ਆ ਚਾਹ ਪੀ ਕੇ। ਤੁਸੀਂ ਆਖਿਆ ਕਰੋ ਮੈਂ ਨਹੀਂ ਚਾਹ ਪੀਣੀ, ਗਰਮੀ ਬੜੀ ਆ, ਆਪੇ ਨਿੰਬੂ ਪਾਣੀ ਕੁਛ ਨਾ ਕੁਛ ਬਣਾ ਦਿਆ ਕਰੂਗੀ।
ਮੇਰਾ ਸਵਾਦ ਦੀ ਚਾਹ ਹੀ ਨਹੀਂ ਮਿਲਣੀ ਤੇ ਨਿੰਬੂ ਪਾਣੀ ਕਿੰਨੇ ਦੇਣਾ? ਤੇ ਤੂੰ ਹੀ ਨਿੰਬੂ ਪਾਣੀ ਕਦੀ ਕਦੀ ਲੱਸੀ ਕਦੀ ਦਹੀਂ ਦੀ ਭੰਨ ਕੇ ਤੇ ਤਾਂ ਲੱਸੀ ਬਣਾ ਦੇਣੀ। ਉਹ ਗੱਲਾਂ ਲੰਘ ਗਿਆ ਸਮਾਂ।
ਚਾ ਮੇਰੀ ਸੁਣੋ ਗੱਲ, ਚੁੱਪ ਚੁੱਪ ਕਰੋ।
ਹਮ।
ਇਹ ਇੰਨਾ ਕੁਛ ਬੋਲ ਕੇ ਗਈ ਆ, ਦੂਜੀ ਨਾ ਕਿਤੇ ਆ ਜਾਏ ਬੋਲਣ ਨੂੰ ਫੇਰ Manpreet. ਮੈਂ ਜਾਨੀ, ਤੁਸੀਂ ਵੀ ਹੌਲੀ ਹੌਲੀ ਆ ਜਾਓ ਮਗਰੇ ਹੀ।
ਮੈਂ ਆ ਜਾ ਚੱਲ, ਤੈਨੂੰ ਮੈਂ ਡੰਗਰਾਂ ਲਾਗੋਂ ਇੱਥੋਂ ਲੰਘਾ ਦਾਂ ਸਹੀ ਨਾ ਬਾਂਹ ਫੜ ਕੇ।
ਹੁਣ ਨਹੀਂ ਨਹੀਂ ਨਹੀਂ, ਤੁਹਾਡਾ ਗੋਡਾ ਦੁਖ
ਕੋਈ ਨਹੀਂ, ਨਹੀਂ ਕੋਈ ਨਹੀਂ, ਇੱਥੇ ਡਿੱਗ ਪਏਗੀ, ਐਨਕ ਨਹੀਂ ਲੱਗੀ ਆ ਤੈਨੂੰ।
ਗੋਡਾ ਦੁਖਦਾ ਵਾ, ਮੈਂ ਆਨੀ ਸੱਟ ਨਾ ਲੱਗ ਜੇ ਫੇਰ।
ਕੋਈ ਨਹੀਂ,
ਹਾਏ, ਉਹਨਾਂ ਨੇ ਬੋਲਣ ਡਿਆ ਪੈਣਾ, ਮੈਂ ਚਲ ਜਾਨੀ।
ਕੋਈ ਨੀ, ਇੱਥੇ ਲੱਗ।
ਮੈਂ ਭੈਣ ਜੀ ਘਰ ਨਹੀਂ ਮੈਂ ਜਾਣਾ ਹੁਣ, ਮੈਂ ਆਪਣੇ ਘਰ ਨੂੰ ਚਲ ਚੱਲੀ ਆ।
ਅੱਛਾ, ਧਿਆਨ ਨਾਲ ਜਾਵੀਂ। ਆਏ ਕੀ ਆ ਯਾਰ ਬੁੱਢਿਆਂ ਬੰਦਿਆਂ ਦੀ ਜ਼ਿੰਦਗੀ। ਆਏ।
ਸਾਹਮਣੇ ਹੀ ਪਰਨਾ ਪਿਆ ਸੀਗਾ, ਕਈ ਵੀ ਜਾਨੀ ਆ ਉੱਥੇ ਮਸ਼ੀਨ ਵਾਲੇ ਕਮਰੇ 'ਚ ਪਿਆ ਵਾ, ਪਰ ਨਾ Manjodh ਨੂੰ ਤੇ ਪਤਾ ਹੀ ਨਹੀਂ ਲੱਗਣਾ ਹੁੰਦਾ। ਇਹ ਵੀ ਕਿ ਉਹੀ ਕੰਮ ਕਰਦੇ, ਉਹੀ ਕੰਮ ਕਰਦੇ ਬਸ।
ਇੱਥੇ ਹੀ ਟਹਿਲੀ ਜਾਨੀ ਆ। ਉਧਰ ਵੇਖ ਕੀ ਬਣ ਡਿਆ ਈ ਓ।
ਕੀ ਹੋਇਆ?
ਦੋਵੇਂ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਆ। ਜੇ ਇਹਨਾਂ ਨੇ ਏਦਾਂ ਹੀ ਬਹਿਣਾ ਸੀ ਤੇ ਇਹਨਾਂ ਨੂੰ ਵੱਖਰੇ ਕੀ ਕਰਨ ਨੂੰ ਕੀਤਾ?
ਤੇ ਹੁਣ ਦੀਦੀ ਮੈਨੂੰ ਕੀ ਪਤਾ ਕਿਹੜੇ ਵੇਲੇ ਉਹ ਲੰਘ ਗਏ।
ਤੈਨੂੰ ਪਤਾ ਹੀ ਨਹੀਂ? ਤੂੰ ਧਿਆਨ ਰੱਖਿਆ ਕਰ, ਇੰਨਾ ਤੇ ਫਰਜ਼ ਬਣਦਾ ਹੀ ਆ ਨਾ ਮਾਈ ਦਾ ਧਿਆਨ ਰੱਖਣ ਦਾ।
ਤੇ ਮੈਂ ਤਾਂ ਮੰਮੀ ਨੂੰ ਚਾਹ ਦੇ ਕੇ ਤੇ ਮੈਂ ਅੰਦਰ ਹੋ ਗਈ, ਮੈਂ ਤੇ Manjodh ਚਾਹ ਪੀਣ ਲੱਗ ਗਏ, ਨਾਲੇ ਨਿਆਣਿਆਂ ਨੂੰ ਕੁਝ ਖਾਣ ਖੂਣ ਨੂੰ ਦੇਣਾ ਸੀਗਾ, ਉਹਨਾਂ ਲਈ ਬਣਾਉਣ ਲੱਗ ਗਈ। ਹੁਣ ਦੱਸ ਨਿਆਣਿਆਂ ਨੂੰ ਤਾਂ ਬੰਦਾ ਕਿਸੇ ਪਾਸੋਂ ਝਿੜਕ ਲੂ, ਇਹਨੂੰ ਮਾਈ ਬੁੱਢੇ ਨੂੰ ਕਿਹੜੇ ਕਿਹੜੇ ਗੱਲੋਂ ਝਿੜਕੀ ਜਾਇਆ ਕਰਾਂ।
ਜਦੋਂ ਮੈਂ ਉੱਥੇ ਕੰਧ ਥਾਣੀ ਵੇਖਿਆ ਫੇਰ ਮੈਨੂੰ ਪਤਾ ਲੱਗਾ ਕਿਤੇ ਚੁਗਲੀਆਂ ਕਰਨ ਡੇ, ਗੱਲਾਂ ਬਾਤਾਂ ਕਰਨ ਡੇ। ਬੰਦਾ ਇੰਨਾ ਹੀ ਧਿਆਨ ਰੱਖ ਲੈਂਦਾ ਵਾ, ਕਈ ਗੱਲਾਂ ਹੁੰਦੀਆਂ ਵਾ। ਉਦੋਂ ਤੇ ਆਖਣਾ ਮਾਈ ਮੇਰੇ ਵੱਲ ਆ ਜੇ, ਮਾਈ ਮੇਰੇ ਵੱਲ ਆ ਜੇ। ਮੈਨੂੰ ਪਤਾ ਵਾ ਸਾਰਾ ਕੰਮ ਹੀ ਤੂੰ ਉਹਦੇ ਕੋਲ ਲੈਨੀ ਆ।
ਅੱਛਾ, ਕਿਹੜਾ ਕੰਮ ਮੈਂ ਲੈਨੀ ਆ? ਤੇ ਜਿਹੜਾ ਬਾਪੂ ਇੱਧਰ ਉੱਧਰ ਕਰਦਾ ਰਹਿੰਦਾ ਵਾ ਕੰਮ, ਉਹ ਤੁਸੀਂ ਨਹੀਂ ਕਰਾਉਂਦੇ ਉਹਨਾਂ ਕੋਲ?
ਕਿੰਨਾ ਕੁ ਕਰਦਾ, ਸਾਰੇ ਹੱਥ ਪੈਰ ਤੇ ਉਹਦੇ ਹਿਲਦੇ ਰਹਿੰਦੇ, ਕਈ ਉਹਦੇ ਕੋਲ ਫੜੀ ਨਹੀਂ ਜਾਂਦੀ, ਓਦਾਂ ਹੀ ਗੱਲ ਬਣਾ ਲੈਣੀ ਹੁੰਦੀ ਆ ਤੁਸੀਂ।
ਮਾਈ ਦਾ ਪਤਾ ਕਿੰਨਾ ਸਤਾਅ ਵਾ? ਜਾਂ ਹੁਣੇ ਚਾਹ ਬਣਾ ਕੇ ਗਈ ਸੀਗੀ ਮੈਂ ਵੀ ਮੰਮੀ ਚਾਹ ਪੀ ਲਾ, ਅਗਲੀ ਨੇ ਮੈਂ ਕਿਹਾ ਸਿੰਕ 'ਚ ਲਿਆ ਕੇ ਡੋਲਤੀ ਵੀ ਮੈਨੂੰ ਨੀ ਆਹ ਚੰਗੀ ਲੱਗਦੀ, ਆਪ ਬਣਾ ਕੇ ਪੀਤੀ ਉਹਨੇ।
ਜਾ ਨੀ ਜਾ, ਮੈਂ ਨੀ ਇਹਨਾਂ ਚੀਜ਼ਾਂ ਨੂੰ ਮੰਨਦੀ।
ਤੇ ਤੁਸੀਂ ਤੇ ਬਾਪੂ ਨੂੰ ਜੋ ਫੜਾ ਦੋ ਉਹੀ ਖਾ ਲੈਂਦਾ ਉਹ ਵਾਹਿਗੁਰੂ ਕਹਿ ਕੇ।
ਤੇ ਮੈਂ ਮਾੜੀ ਦੀ ਨੀ ਬਣਾ ਕੇ ਦਿੰਦੀ, ਆਪਣੇ ਨਾਲ ਦੀ ਬਣਾ ਕੇ ਦਿੰਨੀ ਆ। ਇਹ ਤੈਨੂੰ ਭੁਲੇਖਾ ਹੀ ਉਹ ਫਿਰ ਕਿੱਦਾਂ ਕੰਮ ਦਾ ਮਿਹਣਾ ਮਾਰਿਆ ਵਾ। ਸੱਸ ਤੇ ਚੰਗੀ ਭਲੀ ਆ, ਉਹ ਤੇ ਸਾਰਾ ਹਿਲਦਾ ਫਿਰਦਾ ਆਪ।
ਸੱਸ ਵੀ ਕੰਮ ਵਾਲੀ ਹਿਲਦੀ ਫਿਰਦੀ ਆ, ਕੰਮ ਨਹੀਂ ਕਰਦੀ।
ਗਲਾਸ ਉਹਦੇ ਕੋਲ ਚੱਜ ਨਾਲ ਫੜਿਆ ਨਹੀਂ ਜਾਂਦਾ ਚਾਹ ਵਾਲਾ, ਗੱਲਾਂ ਮਾਰਦੀ ਆ। ਭੈਣਾ ਧਿਆਨ ਰੱਖ ਲਿਆ ਕਰ, ਉਹ ਨਾ ਹੋਵੇ ਫੇਰ ਦੋਵੇਂ ਜਣੇ ਇਕੱਠੇ ਹੋ ਕੇ ਤੇ ਮੁੜ ਕੇ ਫੇਰ ਸਾਡੀਆਂ ਚੁਗਲੀਆਂ ਕਰਦੇ ਰਹਿਣ।
ਆਹ ਵੇਲਾ ਹੁਣ ਆ ਗਈ।
ਹਾਏ ਨੀ ਤੁਹਾਡਾ ਕੁਛ ਮੈਂ ਦੇ ਆਈ ਆ ਉਹਨੂੰ ਬੁੱਢੇ ਨੂੰ। ਕੀ ਤੁਹਾਨੂੰ ਵੱਟ ਚੜੇ ਬੁਲਾਰਾ ਕਰੀ ਤੁਰੀਆਂ ਜਾਂਦੀਆਂ ਤੁਸੀਂ।
ਮੰਮੀ ਦੀ ਤੇ ਠੇਕਾ ਲਿਆ ਵਾ ਇਹਦੇ ਕੋਲ ਮੇਰੀ ਬੇਇੱਜ਼ਤੀ ਕਰਾਉਣ ਦਾ, ਰੋਜ਼ ਦੂਜੇ ਦਿਨ ਉਹ ਬੇਇੱਜ਼ਤੀ ਕਰਦੀ ਰਹਿੰਦੀ ਆ। ਤੇ ਜਾਂ ਏਦਾਂ ਕਰੋ ਵੀ ਇਹਨੂੰ ਆਪਣੇ ਵੱਲ ਲੈ ਜਾਓ ਤੇ ਬਾਪੂ ਮੇਰੇ ਵੱਲ ਆ ਜਾਂਦਾ ਵਾ ਫਿਰ।
ਜੋ ਕੋ ਹੋ ਗਿਆ ਨਾ ਪਹਿਲੇ ਦਿਨ, ਉਹ ਕੋ ਸਹੀ ਆ, ਸਮਝ ਲੱਗੀ ਆ ਨਾ?
ਨੀ ਤੁਸੀਂ ਦੋਵੇਂ ਜਾਣੀਆਂ ਹੀ ਨਾ ਸਾਨੂੰ ਕਿਸੇ ਨੂੰ ਰੱਖੋ, ਸਾਨੂੰ ਧੱਕੇ ਦਿਓ ਤੇ ਬਾਹਰ ਕੱਢੋ। ਅਸੀਂ ਕੀ ਕਰਨਾ ਇਹ ਘਰ ਦੇ ਵਿੱਚ ਇੰਨੀ ਕੁੱਤੇ ਖਾਣੀ ਕਰਾ ਕੇ।
ਮੰਮੀ ਸ਼ੂਗਰ ਨਹੀਂ ਬਣਾਉਂਦੀ, ਸ਼ੂਗਰ ਨਹੀਂ ਬਣਾਉਂਦੀ, ਲੀੜਾ ਕੱਪੜਾ ਧੁੱਪਿਆ ਮਿਲ ਡਿਆ, ਖਾਣ ਨੂੰ ਚੰਗੀ ਰੋਟੀ ਮਿਲਣ ਡਈ, ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਰਹਿਨੀ ਆ?
ਰੋਟੀ ਦਿੰਦੀਆਂ ਤੁਸੀਂ ਸਾਡੇ ਢਿੱਡ ਚੋਂ ਕੱਢਦੇ ਆ, ਢਿੱਡ ਚੋਂ ਕੱਢਦੀਆਂ ਤੁਸੀਂ ਦੋਵੇਂ ਜਾਣੀਆਂ।
ਗੱਲਾਂ ਕਰਾਉਣੀਆਂ ਹੀ ਆ ਲੋਕਾਂ ਕੋ ਕਿ ਮੈਂ ਦੋ ਦੋ ਪੁੱਤ ਜੰਮੇ ਆ ਤੇ ਸਾਂਭਦੇ ਨਹੀਂ ਆ, ਹੋਰ ਕੀ ਆ।
ਜੇ ਮੈਂ ਨਾ ਜਾਂਦੀ ਭੈਣ ਜੀ ਦੇ ਘਰ ਤੇ ਉੱਥੇ ਮਰ ਜਾਣਾ ਸੀ ਬੁੱਢਾ ਤੁਹਾਡਾ, ਤੇ ਲੋਕਾਂ ਤੁਹਾਡੇ ਸਿਰ 'ਚ ਸਵਾਹ ਪਾਉਣੀ ਸੀ ਫਿਰ।
ਕੀ ਹੋਇਆ ਸੀਗਾ?
ਦੇਖ ਪਿਆ ਉੱਥੇ ਕਿਤੇ ਮੰਜੀ ਧੋਣ ਲੱਗਾ। ਮੈਂ ਕਿਹੜੀ ਉਹਦੀ ਵੱਲ ਗਈ ਆ, ਮੈਂ ਕਿਹੜੇ ਜੋਟੇ ਪਾਉਣੇ ਸੀ ਉਹਦੇ ਨਾਲ।
ਲੈ ਸੁਣ ਲਾ, ਉਹ ਝੂਲਦਾ ਫਿਰਦਾ ਡਿੱਗ ਪਿਆ, ਤੂੰ ਕਈਆਂ ਦੇ ਮਿਹਣੇ ਮਾਰੀ ਜਾਨੀ ਆ, ਕਈ ਉਹਦੇ ਕੋਲ ਚੁੱਕੀ ਨਹੀਂ ਜਾਂਦੀ, ਕੰਮ ਕਰਦਾ ਕੰਮ ਕਰਦਾ, ਜਾ ਲੱਲਾ ਸਾਂਭ ਲਾ, ਲੈ ਜਾਂਦੀ ਮੈਂ ਮਾਈ ਆਪਣੇ ਵੱਲ। ਇੱਕ ਟਾਈਮ ਦੀਆਂ ਤੀਆਂ ਰੋਟੀਆਂ ਤੇ ਪਕਾ ਕੇ ਦਿੰਦੀ ਆ ਨਾ, ਉਹ ਮੈਨੂੰ ਕੀ ਸੁੱਖ ਵਾ ਬਾਪੂ ਦਾ, ਰੋਟੀ ਤੋਂ ਹੀ ਖੋਈ ਓ ਬਸ ਵੀ ਇਹ ਵੇਲੇ ਮੈਨੂੰ ਬੋਲੀ ਲਾ ਦਿਆ ਕਰ, ਇਹ ਵੇਲੇ ਘਿਓ ਪਾ ਕੇ ਲਾ ਦਿਆ ਕਰ, ਮੇਰੇ ਕੋਲ ਚਿੱਥੀ ਨਹੀਂ ਜਾਂਦੀ, ਮੇਰੇ ਦੰਦ ਨਹੀਂ ਹੈਗੇ, ਆਹ ਕੁਛ ਹੀ ਓ ਬਸ।
ਇਹਨਾਂ ਧੀਆਂ ਪੁੱਤਾਂ ਦੇ ਅਸੀਂ ਹੋਏ ਮਰ ਗਏ ਓਏ ਲੋਕੋ, ਅੱਜ ਅਸੀਂ ਵਾਧੂ ਹੋ ਗਏ ਘਰ ਦੇ ਵਿੱਚ।
ਮੰਮੀ ਐਵੇਂ ਨਾ ਰੋਈ ਜਾ, ਸਭ ਕੁਝ ਮਿਲਦਾ ਵਾ, ਐਵੇਂ ਇਸ ਤਰ੍ਹਾਂ ਕਰ ਕਰਕੇ ਤੇ ਬੁਰਿਆਂ ਬਣਾਉਣ ਡਈ ਆ ਨੂੰ।
ਮਿਲਦੇ ਨੂੰ ਅਸੀਂ ਕੀ ਕਰਨਾ ਜਦੋਂ ਸਾਨੂੰ ਗੱਲਾਂ ਕਰ ਕਰਕੇ ਨੀ ਜੀਣ ਦਿੰਦੀਆਂ ਤੁਸੀਂ। ਖਾਣ ਨੂੰ ਅਸੀਂ ਕੀ ਕਰਨਾ ਵਾ, ਸਾਨੂੰ ਕੋਈ ਹਜਮ ਹੁੰਦਾ ਹੋ ਜਿਹਾ? ਅਸੀਂ ਤੇ ਸੜ ਸੜ ਮਰ ਚੱਲੇ ਤੁਹਾਡੀਆਂ ਗੱਲਾਂ ਹੀ ਸੁਣ ਸੁਣ ਕੇ ਦੋਵਾਂ ਦੀਆਂ।
ਚਿੱਟਾ ਲੀੜਾ ਲਿਆ ਵਾ, ਬੜਾ ਸੋਹਣਾ ਸੂਟ ਪਾਇਆ ਵਾ, ਇੰਨੀ ਸੋਹਣੀ ਜੁੱਤੀ ਪਾਈ ਆ। ਆਹ ਕੁਛ ਹੁੰਦਾ। ਉਹ ਲੋਕਾਂ ਵੱਲ ਵੇਖੋ, ਉਹ ਕਿਤੇ ਸੜਕਾਂ ਤੇ ਬੈਠੇ ਹੁੰਦੇ ਆ, ਘਰੋਂ ਲੋਕੀ ਮਾਂ ਪਿਓ ਨੂੰ ਕੱਢ ਦਿੰਦੇ। ਅਸੀਂ ਤੇ ਸ਼ੁਕਰ ਕਰੋ ਫਿਰ ਵੀ ਤੁਹਾਨੂੰ ਭਾਵੇਂ ਘਰ 'ਚ ਤੇ ਰਹਿੰਦੇ ਨਾ ਇਕੱਠੇ 'ਚ, ਭਾਵੇਂ ਅਸੀਂ ਅੱਡ ਅੱਡ ਕੀਤਾ ਤੁਹਾਨੂੰ ਦੋਵਾਂ ਨੂੰ।
ਨਹੀਂ, ਤੁਸੀਂ ਵੀ ਸਾਨੂੰ ਸੜਕਾਂ ਤੇ ਉਹਨਾਂ ਦੇ ਨਾਲ ਹੀ ਰਲਾਓ। ਕਿੱਥੋਂ ਉਹ ਖਾਣਗੇ, ਅਸੀਂ ਵੀ ਏਦਾਂ ਹੀ ਝੁਲਸ ਲਿਆ ਕਰਾਂਗੇ। ਤੁਹਾਡਾ ਵੀ ਚਾਅ ਲੱਥ ਜੇ ਲੋਕਾਂ ਵਾਂਗੂ।
ਐਵੇਂ ਜਾਣ ਕੇ ਹੀ।
ਲੋਕਾਂ ਨਾਲ ਨੀ ਮੰਮੀ ਰਲਣਾ ਤੂੰ। ਆ ਤੁਸੀਂ ਕਹਿ ਦਿੰਨੇ ਆ ਵੀ ਇਹਦੇ ਕੱਪੜੇ ਨੀ ਧੋਂਦੀ, ਵੇਖਦਾ ਲਿਸ਼ਕਦਾ ਵਾ ਆਹ ਕੱਪੜਾ।
ਤੇ ਮੈਂ ਕਹਿ ਤੇ ਦਿੱਤਾ ਵਾ।
ਹੈਂ ਕੱਪੜੇ ਲਿਸ਼ਕਦੇ ਆ ਉਹਦੇ।
ਆਹੋ, ਕਹਿ ਤੇ ਦਿੱਤਾ, ਭਾਵੇਂ ਆਪਣੀ ਨਹਾਉਣ ਲੱਗਿਆ ਆਪਣੇ ਕੱਪੜੇ ਧੋ ਹੀ ਲੈਂਦੀ, ਲਿਸ਼ਕਦੇ ਤਾਂ ਹੀ ਆ।
ਹੁਣ ਉਹਨੇ ਹੀ ਕਿਹਾ ਨਾ, ਮੈਨੂੰ ਤੇ ਹਰ ਵਾਰੀ ਇਹੀ ਮਿਹਣਾ ਹੁੰਦਾ ਵਾ, ਤੂੰ ਤੇ ਕੱਪੜੇ ਨੀ ਧੋਂਦੀ।
ਹੁਣ ਮੈਂ ਚੋਰੀ ਕਿਸੇ ਦੀ ਗੱਲ ਨਹੀਂ ਕਰਨੀ। ਜਿਹੜੀ ਆਪਣੇ ਪਿਓ ਨੂੰ ਰੋਟੀ ਦਿੱਤੀ ਸੀ, ਉਹ ਥਾਲੀ ਵੇਖੀ ਆ, ਉਹ ਸੜੀ ਪਲੇਟ। ਅੱਜ ਕੱਲ ਲੋਕੀ ਉਹੋ ਜਿਹਿਆਂ ਚ ਕੁੱਤਿਆਂ ਨੂੰ ਰੋਟੀ ਪਾਉਂਦੇ ਆ। ਤੁਸੀਂ ਘਰ ਦੇ ਮਾਲਕਾਂ ਨੂੰ ਰੋਟੀ ਦਿੰਦੀਆਂ ਏਦਾਂ ਦੀ, ਤੁਹਾਡਾ ਕਦੋਂ ਭਲਾ ਹੋਣਾ ਵਾ? ਮੈਂ ਤੇ ਕਹਿੰਨੀ ਆ, ਮੇਰੇ ਮੂੰਹੋਂ ਇਹ ਗੱਲਾਂ ਨਾ ਹੀ ਨਿਕਲਣ।